ਡਿਬਰੁਗੜ੍ਹ ਜੇਲ੍ਹ ਦੇ ਵਿੱਚ ਬੰਦ ਬਸੰਤ ਸਿੰਘ ਦੀ ਮਾਤਾ ਕੁਲਵੰਤ ਕੌਰ ਦਾ ਡਿਪਰੈਸ਼ਨ ਦੇ ਕਾਰਨ ਦੇਹਾਂਤ ਹੋ ਗਿਆ। ਦਰਅਸਲ Moga ਜ਼ਿਲ੍ਹਾ ਦੇ ਪਿੰਡ ਦੌਲਤਪੁਰਾ ਦੇ ਰਹਿਣ ਵਾਲੇ ਬਸੰਤ ਸਿੰਘ, ਜੋ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਡਿਬਰੁਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ, ਤੇ ਬਸੰਤ ਸਿੰਘ ਦੇ ਮਾਤਾ ਕੁਲਵੰਤ ਕੌਰ ਦਾ ਡਿਪਰੈਸ਼ਨ ਦੀ ਬਿਮਾਰੀ ਦੇ ਕਾਰਨ ਦੇਹਾਂਤ ਹੋ ਗਿਆ। ਪਰਿਵਾਰ ਤੇ ਪਿੰਡ ਵਾਲਿਆਂ ਨੇ ਸਰਕਾਰ ਤੋਂ ਅਪੀਲ ਕੀਤੀ ਹੈ ਕਿ ਬਸੰਤ ਨੂੰ ਆਪਣੀ ਮਾਤਾ ਦੇ ਸੰਸਕਾਰ ਦੇ ਵਿੱਚ ਸ਼ਾਮਲ ਹੋਣ ਦੇ ਲਈ ਪੈਰੋਲ ਦਿੱਤੀ ਜਾਵੇ, ਤਾਂ ਜੋ ਆਪਣੀ ਮਾਤਾ ਦਾ ਸੰਸਕਾਰ ਕਰ ਸਕੇ ਤੇ ਅੰਤਮ ਰਸਮਾਂ ਨੂੰ ਪੂਰਾ ਕਰ ਸਕੇ। ਤੇ ਉੱਥੇ ਹੀ ਦੱਸਿਆ ਜਾ ਰਿਹਾ ਹੈ ਕਿ ਬਸੰਤ ਦੀ ਮਾਤਾ ਜਦ ਤੋਂ ਬਸੰਤ ਸਿੰਘ ਡਿਬਰੁਗੜ੍ਹ ਜੇਲ੍ਹ ਦੇ ਵਿੱਚ ਬੰਦ ਹੈ, ਤਦ ਤੋਂ ਹੀ ਡਿਪਰੈਸ਼ਨ ਦੇ ਵਿੱਚ ਨੇ ਤੇ ਹੁਣ ਉਹਨਾਂ ਦਾ ਦੇਹਾਂਤ ਹੋ ਗਿਆ। ਹਾਲਾਂਕਿ ਮਾਂ ਕਦੇ ਵੀ ਪੁੱਤ ਨੂੰ ਮਿਲਣ ਦੇ ਲਈ ਡਿਬਰੁਗੜ੍ਹ ਜੇਲ੍ਹ ਨਹੀਂ ਜਾ ਸਕੀ ਹੈ ਤੇ ਪਰਿਵਾਰ ਨੇ ਮੰਗ ਕੀਤੀ ਹੈ ਕਿ ਮਾਤਾ ਦੇ ਸੰਸਕਾਰ ਦੇ ਵਿੱਚ ਸ਼ਾਮਲ ਹੋਣ ਦੇ ਲਈ, ਅੰਤਮ ਰਸਮਾਂ ਨਿਭਾਉਣ ਦੇ ਲਈ ਬਸੰਤ ਸਿੰਘ ਨੂੰ ਪੈਰੋਲ ਦਿੱਤੀ ਜਾਵੇ, ਤਾਂ ਜੋ ਅੰਤਮ ਸੰਸਕਾਰ ਕਰ ਸਕੇ। ਹਾਲਾਂਕਿ ਇਹ ਵੀ ਕਿਹਾ ਜਾ ਰਿਹਾ ਹੈ ਕਿ ਜਦ ਤੱਕ ਬਸੰਤ ਸਿੰਘ ਆਪਣੇ ਮਾਤਾ ਦੇ ਅੰਤਮ ਦਰਸ਼ਨ ਨਹੀਂ ਕਰ ਲੈਂਦਾ, ਤਦ ਤੱਕ ਪਰਿਵਾਰ ਅੰਤਮ ਸੰਸਕਾਰ ਵੀ ਨਹੀਂ ਕਰੇਗਾ।
ਅੱਜ ਭਾਈ ਬਸੰਤ ਸਿੰਘ ਜੀ ਮਾਤਾ ਦਾ ਅਚਾਨਕ ਦੇਹਾਂਤ ਹੋ ਗਿਆ। ਅਸੀਂ ਸਰਕਾਰ ਨੂੰ ਇਸ ਬੇਨਤੀ ਦੁਆਰਾ ਅਪੀਲ ਕਰਦੇ ਹਾਂ ਕਿ ਉਹ ਇੱਕ ਤਰਸ ਦੀ ਨਿਗਾਹ ਦੇ ਨਾਲ, ਰਹਿਮ ਦੀ ਨਿਗਾਹ ਦੇ ਨਾਲ ਭਾਈ ਬਸੰਤ ਸਿੰਘ ਨੂੰ ਉਹਨਾਂ ਦੀ ਮਾਤਾ ਦੇ ਅੰਤਮ ਸੰਸਕਾਰ ਵਿੱਚ ਸ਼ਾਮਲ ਹੋਣ ਵਾਸਤੇ ਭੋਗ ਤੱਕ ਕਿਸੇ ਵੀ ਪ੍ਰਕਾਰ ਜਿਵੇਂ ਵੀ ਸਰਕਾਰ ਨੂੰ ਚੰਗਾ ਲੱਗਦਾ ਹੈ, ਉਹ ਉਹਨਾਂ ਨੂੰ ਓਨਾ ਚਿਰ ਵਾਸਤੇ ਰਿਹਾ ਕਰੇ। ਅਸੀਂ ਇਸ ਗੱਲ ਦੇ ਵਚਨਬੱਧ ਰਵਾਂਗੇ ਕਿ ਬਸੰਤ ਸਿੰਘ ਦੇ ਇੱਥੇ ਸੰਸਕਾਰ ਦੇ ਵਿੱਚ ਸ਼ਾਮਲ ਹੋਣ ਤੇ ਕੋਈ ਵੀ ਅਜਿਹੀ ਘਟਨਾ ਨਹੀਂ ਵਾਪਰੂਗੀ ਜਿਹਦੇ ਕਰਕੇ ਪ੍ਰਸ਼ਾਸਨ ਨੂੰ ਜਾਂ ਸਰਕਾਰ ਨੂੰ ਕੋਈ ਮੁਸ਼ਕਲ ਦਾ ਸਾਹਮਣਾ ਕਰਨਾ ਪਵੇ। ਅਸੀਂ ਸਾਰਾ ਪਰਿਵਾਰ ਇਸ ਗੱਲ ਦਾ ਵਚਨਬੱਧ ਹੈ। ਸਰਕਾਰ ਜਿੱਥੇ ਹੋਰਨਾਂ ਵੀ ਦੋਸ਼ੀਆਂ ਨੂੰ ਪੈਰੋਲ ਦਿੰਦੀ ਹੈ ਸੋਗ ਸਮਿਆਂ ਦੇ ਵਿੱਚ ਜਾਂ ਖੁਸ਼ੀ ਦੇ ਸਮਿਆਂ ਵਿੱਚ, ਇਹ ਤਾਂ ਹੈ ਹੀ ਸੋਗ ਸਮਾਂ, ਤੇ ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਉਹ ਤਰਸ ਕਰਕੇ, ਰਹਿਮ ਕਰਕੇ ਭਾਈ ਬਸੰਤ ਸਿੰਘ ਜੀ ਮਾਤਾ ਦਾ ਜਿਹੜਾ ਅੰਤਮ ਸੰਸਕਾਰ, ਉਹਦੇ ਵਿੱਚ ਭਾਈ ਬਸੰਤ ਸਿੰਘ ਨੂੰ ਸ਼ਾਮਲ ਹੋਣ ਦੀ ਇਜਾਜ਼ਤ ਦਿੱਤੀ ਜਾਵੇ। ਭਾਈ ਬਸੰਤ ਸਿੰਘ ਦੇ ਜੇਲ੍ਹ ਵਿੱਚ ਜਾਣ ਕਰਕੇ ਉਹ ਉਹਨਾਂ ਦੇ ਮਾਤਾ ਡਿਪਰੈਸ਼ਨ ਵਿੱਚ ਚਲੇ ਗਏ, ਦਿਮਾਗੀ ਸੰਤੁਲਨ ਗਵਾ ਬੈਠੇ ਤੇ ਅਸੀਂ ਸਮੇਂ-ਸਮੇਂ ਤੇ ਥਾਂ-ਥਾਂ ਤੋਂ ਉਹਨਾਂ ਦਾ ਇਲਾਜ ਕਰਾਉਂਦੇ ਰਹੇ ਹਾਂ, ਪਰ ਅੱਜ ਉਹ ਆਪਣੀ ਜ਼ਿੰਦਗੀ ਤੋਂ ਹੱਥ ਧੋ ਕੇ ਚਲੇ ਗਏ ਤੇ ਪਰਿਵਾਰ ਬਹੁਤ ਨਿਰਾਸ਼ਾ ਦੇ ਆਲਮ ਵਿੱਚ ਹੈ। ਸਰਕਾਰ ਨੂੰ ਪੁਰਜੋਰ ਅਪੀਲ ਹੈ ਕਿ ਉਹ ਭਾਈ ਬਸੰਤ ਸਿੰਘ ਨੂੰ ਜਿਵੇਂ ਵੀ ਸਰਕਾਰ ਨੂੰ ਹੋ ਸਕਦਾ ਹੈ, ਉਹ ਉਹਨਾਂ ਨੂੰ ਸੰਸਕਾਰ ਵਿੱਚ, ਭੋਗ ਵਿੱਚ ਸ਼ਾਮਲ।
ਸੰਸਕਾਰ ਕਰਨ ਦੀ ਕਦੋਂ ਉਮੀਦ ਹੈ ਜੀ?
ਅਸੀਂ ਜੀ, ਸਾਡਾ ਜਿਹੜਾ ਦਿਲੀ ਇਰਾਦਾ, ਸਾਡੀ ਦਿਲੀ ਇੱਛਾ ਹੈ ਕਿ ਬਸੰਤ ਸਿੰਘ ਦੇ ਜੇਲ੍ਹ ਵਿੱਚ ਜਾਣ ਕਰਕੇ ਉਹਨਾਂ ਦੀ ਮਾਤਾ ਦੀ ਮੌਤ ਹੋਈ ਹੈ, ਆਪਣਾ ਉਹਨਾਂ ਨੇ ਦਿਮਾਗੀ ਸੰਤੁਲਨ ਗਵਾ ਬੈਠਿਆ ਗਵਾ ਲਿਆ ਸੀ। ਅਸੀਂ ਚਾਹੁੰਦੇ ਹਾਂ ਕਿ ਭਾਈ ਬਸੰਤ ਸਿੰਘ ਜ਼ਰੂਰ ਉਹਨਾਂ ਦੇ ਸੰਸਕਾਰ ਵਿੱਚ ਸ਼ਾਮਲ ਹੋਵੇ। ਸਾਡਾ ਜਿਹੜਾ ਸਾਡੀ ਉਮੀਦ ਹੈ, ਸਾਡਾ ਦਿਲੀ ਇਰਾਦਾ ਹੈ ਕਿ ਭਾਈ ਬਸੰਤ ਸਿੰਘ ਦੇ ਆਉਣ ਤੱਕ ਹੀ ਅੰਤਮ ਸੰਸਕਾਰ ਅਸੀਂ ਕਰਾਂਗੇ।
ਸਰਜੀਤ ਸਿੰਘ, ਮੈਂ ਬਸੰਤ ਸਿੰਘ ਦਾ ਪਿਤਾ ਬੋਲਦਾ ਜੀ। ਉਹਦੀ ਮਾਤਾ ਦੀ ਸੁਬਾਹ ਮੌਤ ਹੋ ਗਈ ਨੌ ਕੁ ਵਜੇ ਅਚਾਨਕ ਹੀ। ਉਹਦਾ ਜ਼ਿਆਦਾ ਪ੍ਰੈਸ਼ਰ ਕਰਕੇ ਨਾ, ਜ਼ਿਆਦਾ ਵਾਰ-ਵਾਰ ਕਹਿੰਦੀ ਮੈਂ ਬਸੰਤ ਸਿੰਘ ਨੂੰ ਮਿਲਣਾ।
ਅਸੀਂ ਬੇਨਤੀਆਂ ਸਰਕਾਰ ਨੂੰ ਬਹੁਤ ਕੀਤੀਆਂ, ਦੋ ਵਾਰੀ ਲਿਖਤੀ ਰੂਪ 'ਚ ਦਿੱਤੇ, ਮੈਂ ਵੀ ਬਸੰਤ ਨੇ ਭੇਜਿਆ ਉੱਥੋਂ, ਤੇ ਹੁਣ ਅਸੀਂ ਫਿਰ ਬੇਨਤੀ ਕਰਦੇ ਹਾਂ ਬਸੰਤ ਸਿੰਘ ਨੂੰ ਸੰਸਕਾਰ ਤੇ ਭੋਗ ਤੱਕਰ ਰਿਹਾ ਕੀਤਾ ਜਾਵੇ।
ਕਦੋਂ ਤੱਕ ਸੰਸਕਾਰ ਕਰਨ ਦੀ ਹੈਗੀ ਹੈ?
ਤੇ ਬਸੰਤ ਸਿੰਘ ਆਜੋ ਸੰਸਕਾਰ ਕਰਾਂਗੇ। ਤੇ ਬੇਨਤੀ ਹੈ ਜੀ ਇਹੋ ਹੀ ਹੈ, ਸੰਸਕਾਰ ਕਰਕੇ ਤੇ ਆਉਣਾ ਪਹੁੰਚ ਭੇਜ ਦੇਵੇ ਸਾਨੂੰ।
ਅੱਜ ਬਹੁਤ ਹੀ ਦੁੱਖ ਦਾ ਸਮਾਂ ਸਰ ਸਰਜੀਤ ਸਿੰਘ ਜੀ ਸਾਡੇ ਨੰਬਰਦਾਰ, ਸਾਬਕਾ ਸਰਪੰਚ, ਉਹਨਾਂ ਵਾਸਤੇ, ਉਹਨਾਂ ਦੇ ਪਰਿਵਾਰ ਵਾਸਤੇ, ਸਾਡੇ ਨਗਰ ਵਾਸਤੇ ਕਿ ਸਰਦਾਰ ਬਸੰਤ ਸਿੰਘ ਦੀ ਮਾਤਾ, ਜਿਹੜਾ ਬਸੰਤ ਸਿੰਘ ਨੂੰ ਬਿਨਾਂ ਵਜ੍ਹਾ ਤੋਂ ਡਿਬਰੁਗੜ੍ਹ ਜੇਲ੍ਹ ਦੇ ਵਿੱਚ ਆਊਟ ਆਫ ਸਟੇਟ ਭੇਜਿਆ ਗਿਆ, ਉਹਦੇ ਦੁੱਖ ਦੇ ਵਿੱਚ ਉਹਦੀ ਅੱਜ ਮੌਤ ਹੋ ਚੁੱਕੀ ਹੈ। ਉਹਦੀ ਹਜੇ ਜਾਣ ਦਾ ਕੋਈ ਸਮਾਂ ਨਹੀਂ ਸੀ। ਇੱਕ ਤਰ੍ਹਾਂ ਦੇ ਅਸੀਂ ਕਹਿ ਸਕਦੇ ਹਾਂ ਵੀ ਉਹ ਅਜੇ ਜਵਾਨੀ ਦੇ ਪੜਾਅ 'ਚ ਹੀ ਸੀਗੇ, ਪਰ ਸਰਕਾਰ ਦੀ ਧੱਕੇਸ਼ਾਹੀ ਦੇ ਕਾਰਨ ਉਹ ਡਿਪਰੈਸ਼ਨ 'ਚ ਚਲੇ ਗਏ ਅਤੇ ਆਪਦੇ ਪੁੱਤਰ ਨੂੰ ਮਿਲਣ ਦੀ ਖਾਤਰ, ਕਿਉਂਕਿ ਗਰੀਬ ਪਰਿਵਾਰ ਆ, ਇੰਨੀ ਵਾ ਉਹ ਜਗ੍ਹਾ ਉੱਥੇ ਜਾ ਕੇ ਕਿਸੇ ਕੋਈ ਹੱਲ ਵੀ ਹੈ ਨਹੀਂ ਕਿ ਜਾ ਕੇ ਮਾਤਾ ਮਿਲ ਸਕੇ, ਉਹ ਇੱਕ ਵਾਰ ਵੀ ਨਹੀਂ ਜਾ ਸਕੀ ਅਤੇ ਉਹ ਡਿਪਰੈਸ਼ਨ ਚਲੀ ਗਈ ਅਤੇ ਅੱਜ ਉਹਦੀ ਮੌਤ ਹੋ ਗਈ ਹੈ। ਉਹਨੂੰ ਸਦਮੇ ਨਾਲ ਅਟੈਕ ਆ ਗਿਆ। ਸੋ ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਸੰਬੰਧਿਤ ਅਫੀਸਰ ਸਾਹਿਬਾਨਾਂ ਨੂੰ, ਭਾਵੇਂ ਉਹ ਜੇਲ੍ਹ ਨਾਲ ਸੰਬੰਧਿਤ ਆ, ਭਾਵੇਂ ਸਰਕਾਰ ਨਾਲ ਸੰਬੰਧਿਤ ਆ, ਭਾਵੇਂ ਮਾਣਯੋਗ ਡਿਪਟੀ ਕਮਿਸ਼ਨਰ ਫਿਰ ਸ਼੍ਰੀ ਅੰਮ੍ਰਿਤਸਰ ਸਾਹਿਬ ਆ, ਕਿ ਉਹ ਤੁਰੰਤ ਸਰ ਬਸੰਤ ਸਿੰਘ ਨੂੰ ਰਿਹਾ ਕਰਨ। ਖਾਸ ਕਰਕੇ ਅੰਤਮ ਜਿਹੜੇ ਸੰਸਕਾਰ ਦੇ ਜਿਹੜੀਆਂ ਰਸਮਾਂ ਉਹਨਾਂ ਨੇ ਕਰਨੀਆਂ, ਉਹ ਆ ਕੇ ਕਰਨ, ਕਿਉਂਕਿ ਛੋਟਾ ਬੇਟਾ ਵੀ ਦੁਬਈ ਗਏ ਹੋਏ ਨੇ। ਸੋ ਇਸ ਕਰਕੇ ਅਸੀਂ ਬੇਨਤੀ ਕਰਦੇ ਸਾਰੇ ਨਗਰ ਵੱਲੋਂ ਕਿ ਉਹਨਾਂ ਨੂੰ ਤੁਰੰਤ ਰਿਹਾ ਕਰਕੇ, ਨਹੀਂ ਤਾਂ ਉਹਨਾਂ ਨੂੰ ਪੈਰੋਲ 'ਤੇ ਜਾਂ ਜ਼ਮਾਨਤ 'ਤੇ ਜ਼ਰੂਰ ਭੋਗ ਤੱਕ ਭੇਜਿਆ ਜਾਵੇ।
ਕਦੋਂ ਤੱਕ ਸੰਸਕਾਰ ਕਰਨ ਦੀ ਹੈਗੀ ਇਹਨਾਂ ਦੀ?
ਦੇਖੋ ਜੀ, ਉਹ ਬੇਟੇ ਤੋਂ ਬਿਨਾਂ ਕਾਹਦੇ ਸੰਸਕਾਰ ਹੁੰਦੇ ਆ? ਜਦੋਂ ਬੇਟਾ ਜਿੰਨਾ ਚਿਰ ਨਹੀਂ ਆਉਂਦਾ, ਓਨਾ ਚਿਰ ਸੰਸਕਾਰ ਦਾ ਤਾਂ ਕੋਈ ਪ੍ਰੋਗਰਾਮ ਨਹੀਂ ਕਿ। ਇਸ ਕਰਕੇ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਅਤੇ ਔਰ ਵੇਟ ਕਰਾਂਗੇ, ਜਿੰਨਾ ਚਿਰ ਬੇਟਾ ਨਹੀਂ ਆਉਂਦਾ ਓਨਾ ਚਿਰ ਸੰਸਕਾਰ ਨਹੀਂ ਕੀਤਾ ਜਾਊਗਾ। ਉਹਦੀ ਬਾਡੀ ਨੂੰ ਅਸੀਂ ਜਮ੍ਹਾਂ ਕਰਵਾ ਚੁੱਕੇ ਹਾਂ ਅਤੇ ਜਿੰਨਾ ਚਿਰ ਸਰਕਾਰ ਸਾਡਾ ਸਾਥ ਨਹੀਂ ਦਿੰਦੀ ਜਾਂ ਪ੍ਰਸ਼ਾਸਨ ਸਾਡਾ ਸਾਥ ਨਹੀਂ ਦਿੰਦਾ, ਓਨਾ ਚਿਰ ਅਸੀਂ ਸੰਸਕਾਰ ਨਹੀਂ ਕਰਾਂਗੇ।
ਅੱਜ ਜੋ ਹੋਇਆ ਬਹੁਤ ਮਾੜਾ ਹੋਇਆ ਜੀ। ਸਰਪੰਚ ਸਾਹਿਬ ਦੇ ਘਰੋਂ ਜਿਹੜੀ ਮਾਤਾ ਆਪਣੀ ਕੁਲਵੰਤ ਕੌਰ ਖਾਲਸਾ, ਬਸੰਤ ਸਿੰਘ ਦੀ ਮਾਤਾ, ਅਤੇ ਪਹਿਲਾਂ ਕਾਫੀ ਚਿਰ ਹੋ ਗਿਆ, ਮੈਨੂੰ ਪਤਾ ਦੋ ਢਾਈ ਸਾਲ ਤਿੰਨ ਹੀ ਹੋ ਗਏ ਆ ਜਦੋਂ ਦਾ ਉਦੋਂ ਜੇਲ੍ਹ 'ਚ ਭੇਜਿਆ ਗਿਆ। ਉਹ ਮਨ 'ਤੇ ਐਸਾ ਪ੍ਰੈਸ਼ਰ ਪਾ ਲਿਆ ਕਿ ਅਪਸੈਟ ਇੰਨੀ ਹੋ ਗਈ ਕਰਕੇ ਬਹੁਤ ਇਲਾਜ ਕਰਾਇਆ, ਕੋਈ ਇਲਾਜ ਨਹੀਂ ਹੋਇਆ। ਅੱਜ ਦੁਪਹਿਰੇ ਉਹਦੀ ਅਚਾਨਕ ਮੌਤ ਹੋ ਗਈ। ਹੁਣ ਡੈੱਡ ਬਾਡੀ ਜਿਹੜੀ ਉਹ ਤਲਵੰਡੀ ਲਗਾ ਦਿੱਤੀ ਗਈ ਆ। ਸ਼ਿਕਾਰ ਦੀ ਉਡੀਕ ਉਦੋਂ ਤੱਕ ਕਰਾਂਗੇ ਜਦੋਂ ਤੱਕ ਭਗਵਾਨ ਆਪਣਾ ਬਸੰਤ ਸਿੰਘ ਖਾਲਸਾ ਛੁੱਟੀ 'ਤੇ ਨਹੀਂ ਆਉਂਦਾ। ਅਸੀਂ ਜੱਜ ਸਾਹਿਬ ਨੂੰ ਰਿਕੁਐਸਟ ਕਰਾਂਗੇ, ਐਮ ਐਲ ਏ ਸਾਹਿਬ ਨੂੰ ਰਿਕੁਐਸਟ ਕੀਤੀ ਅੱਜ, ਅਤੇ ਭਗਵੰਤ ਮਾਨ ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਜਾਂਦੀ ਯਾਰ ਉਹ ਮਾਂ ਦੀ ਮਾਂ ਦਾ ਮੂੰਹ ਵੇਖ ਸਕੇ। ਇਸ ਕਰਕੇ ਸਾਡੀ ਪੁਰਜ਼ੋਰ ਅਪੀਲ।
ਅਹ ਆਸ਼ਵਾਸਨ ਮਿਲਿਆ ਜੀ ਕੋਈ ਸਰਕਾਰ ਵੱਲੋਂ ਤੁਹਾਨੂੰ ਜਾਂ ਐਮਐਲਏ ਸਾਹਿਬ ਵੱਲੋਂ?
ਐਮ ਐਲ ਏ ਸਾਹਿਬ ਨੇ ਕਿਹਾ ਵੀ ਇਹ ਜੋ ਕਰਨਾ ਹੈ ਉਹ ਤਾਂ ਜ- ਜੱਜ ਸਾਹਿਬ ਨੇ ਕਰਨਾ। ਮੈਨੂੰ ਜਿੱਥੇ ਸਿਫਾਰਿਸ਼ ਕਰਨ ਦੀ ਲੋੜ ਪਈ, ਐਸ ਐਸ ਪੀ ਸਾਹਿਬ ਨੂੰ ਕਹਿਣਾ ਪਿਆ, ਡੀ ਸੀ ਨੂੰ ਕਹਿਣਾ ਪਿਆ, ਕਿਸੇ ਤਰ੍ਹਾਂ ਦਾ ਕੋਈ ਹੋਰ ਹੋਇਆ, ਬਾਕੀ ਜੇ ਕੋਈ ਸਹੂਲਤ ਵਗੈਰਾ ਕੋਈ ਬਣਦੀ ਸੀ ਤਾਂ ਅਸੀਂ ਦੇਣ ਦੇ ਵਚਨਬੱਧ ਰਹਾਂਗੇ।